ਭਾਰਤ ਦਾ ਪਹਿਲਾ ਅੰਮ੍ਰਿਤਧਾਰੀ ਗੁਰਸਿੱਖ ਨੌਜਵਾਨ ਜਿਸ ਨੇ ਕਿ ਵਿਦੇਸ਼ ਦੇ ਵਿੱਚ ਆਪਣੀ ਜਿੱਤ ਦੇ ਝੰਡੇ ਗੱਡੇ ਨੇ। ਭਾਰਤ ਦਾ ਪਹਿਲਾ ਅੰਮ੍ਰਿਤਧਾਰੀ ਗੁਰਸਿੱਖ ਨੌਜਵਾਨ ਜੋ ਕਿ Cricket ਦੇ ਵਿੱਚ UAE ਦੀ ਟੀਮ ਦੇ ਵੱਲੋਂ ਟੀ ਵੀਹ ਵਰਲਡ ਕੱਪ ਦੇ ਵਿੱਚ ਸਿਲੈਕਟ ਹੋਇਆ। ਜ਼ਿਲ੍ਹਾ Roopnagar ਦੇ ਪਿੰਡ ਬੂਰਮਾਜਰਾ ਦੇ ਨਿਵਾਸੀ ਸਿਮਰਨਜੀਤ ਸਿੰਘ ਕੰਗ ਦਾ UAE ਤੋਂ ਪਿੰਡ ਬੂਰਮਾਜਰਾ ਆਉਣ ਦੇ ਉੱਪਰ ਪਿੰਡ ਵਾਸੀਆਂ ਅਤੇ ਸ਼ਹਿਰ ਵਾਸੀਆਂ ਦੇ ਵੱਲੋਂ ਢੋਲ ਢਮੱਕਿਆਂ ਦੇ ਨਾਲ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਪਿੰਡ ਬੂਰਮਾਜਰਾ ਦੇ ਪਤਵੰਤੇ ਸੱਜਣ ਉਸ ਨੂੰ ਚੰਡੀਗੜ੍ਹ ਏਅਰਪੋਰਟ ਲੈਣ ਦੇ ਲਈ ਪਹੁੰਚੇ।
ਸ਼ੁਰੂਆਤ ਪਿੰਡ ਤੋਂ ਹੁੰਦੀ ਹੈ ਜੀ, ਤੇ ਮੇਰਾ ਪਿੰਡ ਬੂਰਮਾਜਰਾ। ਅਸੀਂ ਅ, ਪਿੰਡ ਤੋਂ ਹੀ ਮੈਂ ਸ਼ੁਰੂ ਕੀਤਾ ਸੀ। ਛੋਟੇ ਹੁੰਦੇ ਮੇਰੇ ਪਿੰਡ ਦੇ ਆ ਮੁੰਡੇ ਖੜੇ ਨੇ ਹੁਣ ਵੀ ਨਾਲ, ਅਸੀਂ ਇਕੱਠੇ Cricket ਖੇਡੀ ਹੈ ਪਿੰਡ ਦੇ ਵਿੱਚ। ਤੇ ਉਸ ਤੋਂ ਬਾਅਦ ਹਰ ਇੱਕ ਬੰਦੇ ਦਾ ਆਪਣਾ ਟਾਰਗੇਟ ਹੁੰਦਾ, ਤੇ ਮੇਰਾ ਟਾਰਗੇਟ Cricket ਸੀਗਾ, ਤੇ ਮੈਂ ਉਸ Cricket ਨੂੰ ਲੈ ਕੇ ਚੱਲਿਆ ਤੇ ਉਹ ਫੀਲਡ ਦੇ ਵਿੱਚ ਗਿਆ ਮੈਂ, ਜਿੱਥੇ ਜਿੱਥੋਂ ਮੈਨੂੰ ਅੱਗੇ ਵਧਣ ਦਾ ਮੌਕਾ ਮਿਲ ਸਕਦਾ ਸੀ, ਮੈਂ ਉਸ ਜਗ੍ਹਾ ਤੇ ਪਹੁੰਚਿਆ ਤੇ ਉਹ ਗੇਮ ਨੂੰ ਸਮਝਿਆ ਮੈਂ, ਤੇ ਫਿਰ ਪਤਾ ਲੱਗਿਆ ਕਿ ਮਿਹਨਤ ਕਰਨੀ ਪੈਣੀ ਹੈ, ਤੇ ਮੈਂ ਮਿਹਨਤ ਕੀਤੀ ਹੈ ਤੇ ਉੱਪਰ ਵਾਲੇ ਨੇ ਮੈਨੂੰ ਅੱਜ ਸੋਲਾਂ ਸਤਾਰਾਂ ਸਾਲਾਂ ਬਾਅਦ ਉਹਦਾ ਫਲ ਦਿੱਤਾ।
UAE ਜਾਣ ਦਾ ਮੌਕਾ ਕਿਵੇਂ ਮਿਲਿਆ ਜੀ?
UAE 'ਚ ਮੈਂ ਕੋਵਿਡ ਦੇ ਵਿੱਚ ਗਿਆ ਸੀਗਾ, ਤੇ ਕਿਉਂਕਿ ਇੱਥੇ ਸਾਰਾ ਕੁਝ ਬੰਦ ਹੋ ਗਿਆ ਸੀ ਤੇ ਪ੍ਰੈਕਟਿਸ ਬੰਦ ਹੋ ਗਈ ਸੀ, ਪਰ ਮੈਂ ਆਪਣੀ ਪ੍ਰੈਕਟਿਸ ਨਹੀਂ ਛੱਡਣਾ ਚਾਹੁੰਦਾ ਸੀ। ਤੇ ਉਸ ਤੋਂ ਬਾਅਦ ਫਿਰ ਮੈਨੂੰ ਦੋ ਹਜ਼ਾਰ ਇੱਕੀ 'ਚ ਜਾਣ ਦਾ ਮੌਕਾ ਮਿਲਿਆ ਅਪ੍ਰੈਲ 'ਚ, ਤੇ ਉੱਥੇ ਜਾ ਕੇ ਮੈਂ ਡੋਮੈਸਟਿਕ Cricket ਖੇਡੀ, ਤੇ ਉਸ ਤੋਂ ਬਾਅਦ ਤਿੰਨ ਸਾਲ ਮੈਂ ਉੱਥੇ ਰਿਹਾ, ਤੇ ਉਸ ਤੋਂ ਬਾਅਦ ਤਿੰਨ ਸਾਲ ਰਹਿਣ ਤੋਂ ਬਾਅਦ ਮੈਂ ਐਲੀਜੀਬਲ ਹੋਇਆ ਕੰਟਰੀ ਖੇਡਣ ਲਈ, ਤੇ ਆ ਹੁਣ ਪਿਛਲੇ ਮਹੀਨੇ ਨਵੰਬਰ ਦੇ ਵਿੱਚ ਮੈਂ ਇੰਟਰਨੈਸ਼ਨਲ ਟੀ ਟਵੰਟੀ ਡੈਬਿਊ ਕੀਤਾ ਜੀ।
ਚੰਡੀਗੜ੍ਹ ਤੋਂ ਕਿੱਦਾਂ ਤੁਸੀਂ ਕੀਤੀ ਸੀ?
ਹਾਂਜੀ,
ਚੰਡੀਗੜ੍ਹ ਤੋਂ ਜੀ, ਚੰਡੀਗੜ੍ਹ ਵੀ ਰਹੇ ਹੋ ਪਹਿਲਾਂ ਜੀ?
ਹਾਂ, ਮੈਂ ਚੰਡੀਗੜ੍ਹ ਚੰਡੀਗੜ੍ਹ ਮੈਂ ਛੇ ਸਾਲ ਰਿਹਾ। ਮੈਂ ਪ੍ਰੈਕਟਿਸ ਉੱਥੇ ਕੀਤੀ ਹੈ, ਮੈਂ ਉੱਥੇ ਗੇਮ ਨੂੰ ਸਮਝਿਆ, ਉੱਥੇ ਮੈਨੂੰ ਕਾਫੀ ਇੰਟਰਨੈਸ਼ਨਲ ਪਲੇਅਰਾਂ ਨਾਲ ਟਾਈਮ ਗੁਜ਼ਾਰਨ ਦਾ ਮੌਕਾ ਮਿਲਿਆ, ਨੈਟਸ ਸ਼ੇਅਰ ਕੀਤਾ ਮੈਂ ਉਹਨਾਂ ਨਾਲ, ਤੇ ਮੈਨੂੰ ਚੀਜ਼ਾਂ ਸਿੱਖਣ ਨੂੰ ਮਿਲੀਆਂ ਕਾਫੀ। ਤੇ ਉਸ ਤੋਂ ਬਾਅਦ ਫਿਰ ਮੈਂ ਜੋ ਖੇਡਿਆ ਇੱਥੇ ਪੰਜਾਬ ਦੇ ਵਿੱਚ ਡਿਸਟ੍ਰਿਕਟ ਲੈਵਲ, ਉਹ ਮੈਂ ਲੁਧਿਆਣੇ ਤੋਂ ਖੇਡਿਆ ਤੇ ਛੇ ਸੱਤ ਸਾਲ ਉੱਥੋਂ ਖੇਡਿਆ। ਉੱਥੇ ਉੱਥੇ ਵੀ ਗੇਮ ਨੂੰ ਸਿੱਖਿਆ ਜਾ ਕੇ ਹੋਰ ਵਧੀਆ ਤੇ ਪਰਫਾਰਮ ਕੀਤਾ। ਫਿਰ ਇੱਕ ਟਾਈਮ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਤਕਰੀਬਨ ਮੈਂ ਰਣਜੀ ਟਰੋਫੀ ਕੈਂਪ ਕੀਤਾ ਪੰਜਾਬ ਦੇ ਵਿੱਚ, ਜਿਹੜੇ ਪੰਜਾਬ ਦੇ ਤੀਹ ਮੁੰਡਿਆਂ ਦਾ ਕੈਂਪ ਲੱਗਿਆ ਸੀ, ਤੇ ਹੁਣ ਉਹ ਟਾਈਮ ਦੇ ਵਿੱਚ ਮੈਨੂੰ ਯੁਵਰਾਜ ਸਿੰਘ ਨਾਲ ਡਰੈਸਿੰਗ ਰੂਮ ਸ਼ੇਅਰ ਕਰਨ ਦਾ ਮੌਕਾ ਮਿਲਿਆ। ਹੋਰ ਵੀ ਅੱਜ ਦੀ ਡੇਟ 'ਚ ਸ਼ੁਭਮਨ ਗਿੱਲ, ਅਭਿਸ਼ੇਕ ਸ਼ਰਮਾ, ਜਿਹੜੇ ਇਸ ਟਾਈਮ 'ਤੇ ਇੰਡੀਆ ਖੇਲ ਰਹੇ, ਉਸ ਟਾਈਮ ਅੰਡਰ ਨਾਈਨਟੀਨ ਸੀਗੇ, ਉਹ ਛੋਟੇ ਸੀਗੇ, ਤੇ ਉਹਨਾਂ ਨਾਲ ਕਾਫੀ ਮਤਲਬ ਕਿ ਮੈਨੂੰ ਸਮਾਂ ਗੁਜ਼ਾਰਨ ਦਾ ਮੌਕਾ ਮਿਲਿਆ, ਚੀਜ਼ਾਂ ਸਿੱਖੀਆਂ ਮੈਂ ਉੱਥੇ ਕਾਫੀ ਚੀਜ਼ਾਂ। ਉਹਨੇ ਮੈਨੂੰ ਦੁਬਈ 'ਚ ਹੈਲਪ ਕੀਤਾ ਕਾਫੀ, ਤੇ ਜਿਹੜੀ ਇੱਥੇ Cricket ਸਿੱਖੀ ਆ ਉਹਨੇ ਮੈਨੂੰ ਉੱਥੇ ਬਹੁਤ ਹੈਲਪ ਕੀਤਾ।
ਕੋਈ ਇੱਦਾਂ ਦੀ ਕੋਈ ਦਿੱਕਤ ਵੀ ਆਈ ਕਦੇ, ਗੁਰਸਿੱਖ ਹੋ, ਅੰਮ੍ਰਿਤਧਾਰੀ ਹੋ, ਵੀ ਕੋਈ ਦਿੱਕਤ ਆਈ ਹੋਵੇ ਕਿਸੇ ਤਰ੍ਹਾਂ ਦੀ, ਕੋਈ ਭੇਦਭਾਵ ਕਿਸੇ ਤਰ੍ਹਾਂ ਦਾ?
ਆ ਨਹੀਂ, ਮੈਨੂੰ ਕਦੇ ਦਿੱਕ ਨਹੀਂ ਨਹੀਂ ਕਦੇ ਵੀ ਭੇਦਭਾਵ ਨਹੀਂ ਹੋਇਆ ਅੱਜ ਤੱਕ।
ਹੋ ਸਕਦਾ ਲੋਕੀ ਕਹਿੰਦੇ ਹੋਣਗੇ, ਪਰ ਮੈਂ ਐਗਜ਼ਾਮਪਲ ਹਾਂ ਇਸ ਚੀਜ਼ ਦੀ, ਮੈਨੂੰ ਗਵਾਹ ਇਸ ਗੱਲ ਦਾ। ਉਹਨਾਂ ਨੇ ਮੈਨੂੰ ਅੱਜ ਤੱਕ ਕਦੇ ਵੀ, ਕਿਸੇ ਵੀ ਬੰਦੇ ਨੇ ਅੱਜ ਤੱਕ ਇਹ ਨਹੀਂ ਕਿਹਾ ਕਿ ਤੂੰ ਸਰਦਾਰ ਹੈ, ਤੂੰ ਇੱਥੇ ਦਾੜੀ ਰੱਖ ਕੇ ਨਹੀਂ ਖੇਡ ਸਕਦਾ ਜਾਂ ਪਟਕਾ ਬੰਨ੍ਹ ਕੇ ਨਹੀਂ ਖੇਡ ਸਕਦਾ। ਕੋਈ ਵੀ ਕਦੇ ਵੀ ਕਦੇ ਮੈਨੂੰ ਕੜੇ ਤੱਕ ਨਹੀਂ ਕਿਹਾ ਉਹਨਾਂ ਨੇ ਵੀ ਕੜਾ ਪਾ ਕੇ ਨਹੀਂ ਖੇਡਣਾ ਕੁਛ, ਕਦੇ ਵੀ ਕੋਈ ਪ੍ਰੋਬਲਮ ਨਹੀਂ ਆਈ।
ਸਹਿਯੋਗ ਮਿਲਦਾ ਰਿਹਾ ਤੁਹਾਨੂੰ?
ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਉਹ ਕਿਹੜੇ ਦੁਬਈ ਦੀ ਤਰਫ, UAE ਦੀ ਤਰਫੋਂ ਕਿਹੜੇ ਕਿਹੜੀ ਜਗ੍ਹਾ ਖੇਡੇ ਹੋ ਤੁਸੀਂ, ਕਿਹੜੇ ਕਿਹੜੇ ਮੁਲਕਾਂ 'ਚ ਖੇਡ ਚੁੱਕੇ?
ਮੈਂ ਦੋ ਦੋ ਟੂਰਨਾਮੈਂਟ ਖੇਡਿਆ ਜੀ ਹਾਲੇ ਤੱਕ। ਇੱਕ T twenty world cup qualifier Asia, ਉਹ ਕਤਰ ਤੇ ਕਤਰ ਖੇਡਿਆ ਜੀ, ਤੇ ਉਸ ਤੋਂ ਬਾਅਦ ਆ ਦੂਜਾ ਟੂਰਨਾਮੈਂਟ ਗਲਫ ਕੱਪ ਹੋਇਆ ਸੀਗਾ, ਇਹ UAE 'ਚ ਹੀ ਹੋਇਆ ਸੀਗਾ।
ਅਗਲਾ ਟੀਚਾ ਕੀ ਹੈ?
ਅਗਲਾ ਟੀਚਾ ਆਪਣੇ ਆਪ ਨੂੰ ਹੋਰ ਇੰਪਰੂਵ ਕਰਨਾ, ਗੇਮ ਇੰਪਰੂਵ ਕਰਨੀ ਹੈ ਤੇ ਆਪਣੀ ਟੀਮ ਲਈ ਹੋਰ ਚੰਗਾ ਕਰਨਾ ਹੈ।
ਪਿੰਡ ਦਾ ਤੇ ਪਰਿਵਾਰ ਦਾ ਸ- ਸਹਿਯੋਗ ਮਿਲਦਾ ਰਿਹਾ ਜੀ ਤੁਹਾਨੂੰ?
ਇਹਨਾਂ ਦਾ ਤਾਂ ਮੈਂ ਦੇਣਾ ਹੀ ਨਹੀਂ ਦੇ ਸਕਦਾ ਜੀ। ਇਹ ਮਤਲਬ ਕਿ ਜੋ ਸਹਿਯੋਗ ਮੈਨੂੰ ਮਿਲਿਆ ਤਾਂ ਉਹ ਮਤਲਬ ਕਿ ਮੈਂ ਬਿਆਨ ਨਹੀਂ ਕਰ ਸਕਦਾ ਸ਼ਬਦਾਂ ਦੇ ਵਿੱਚ, ਜੋ ਚੀਜ਼ ਜੋ ਸਪੋਰਟ ਮੈਨੂੰ ਮਿਲੀ ਹੈ ਤੇ ਮੇਰੇ ਘਰੋਂ ਜੋ ਸਪੋਰਟ ਮੈਨੂੰ ਮਿਲੀ ਹੈ, ਮੈਂ ਮਤਲਬ ਕਿ ਉਸ ਨੂੰ ਨਹੀਂ ਦੱਸ ਸਕਦਾ, ਕਿਉਂਕਿ ਉਹ ਉਹਨਾਂ ਨੇ ਉਹਨਾਂ ਦੀ ਬਦੌਲਤ ਹੀ ਇੱਥੇ ਆਣਾ। ਬਾਕੀ ਪਿੰਡ ਦਾ ਮੈਨੂੰ, ਪਿੰਡ ਬੂਰ ਮਾਜਰੇ ਦਾ ਸਾਰਿਆਂ ਦੇ ਬਹੁਤ ਸਹਿਯੋਗ ਹੈ ਜੀ।
ਕਿਉਂਕਿ ਬੂਰ ਮਾਜਰਾ ਇੱਕ ਅਜਿਹਾ ਪਿੰਡ ਆ ਵੀ ਕੋਈ ਨਾ ਕੋਈ ਜਿਹੜਾ ਹੈਗਾ ਹੈ, ਇੱਥੇ ਦੀ ਸ਼ਖਸੀਅਤ ਉੱਭਰਦੀ ਰਹੀ ਹੈ, ਨਾਂ ਜਿਹੜਾ ਉੱਚਾ ਕਰਦੇ ਰਹੇ ਹੈ ਪਹਿਲਾਂ ਤੋਂ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਦੇਖੋ, ਸਾਡੇ ਲਈ ਮਾਣ ਵਾਲੀ ਗੱਲ ਹੈ ਪਿੰਡ ਲਈ, ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਕਿ ਕੁਛ ਨਾ ਕੁਛ ਟਾਈਮ ਬਾਅਦ ਕੋਈ ਨਾ ਕੋਈ ਇੱਥੋਂ ਮਤਲਬ ਕਿ ਉੱਠਦਾ ਰਹਿੰਦਾ ਤੇ ਕਿਤੇ ਨਾ ਕਿਤੇ ਮੁਕਾਮ 'ਤੇ ਪਹੁੰਚਦਾ ਰਹਿੰਦਾ, ਤੇ ਉਹ ਉਹ ਜਿਹੜੀ ਸਾਡੀ ਇੱਕ ਲੜੀ ਚੱਲ ਰਹੀ ਆ, ਉਹ ਅੱਜ ਮੈਨੂੰ ਉਸ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ ਤੇ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜੀ।
ਬੱਚਿਆਂ ਲਈ, ਜਿਹੜੇ ਹੋਰ ਛੋਟੇ ਕ੍ਰਿਕਟਰ ਨੇ, ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ ਇਹੀ ਹੈ ਕਿ ਮੈਂ ਇਹ ਕਹੂੰਗਾ ਕਿ ਬੱਚਿਆਂ ਨੂੰ ਤਾਂ ਮੈਂ ਇਹ ਕਹੂੰਗਾ ਕਿ ਜੋ ਤੁਸੀਂ ਕਰਨਾ ਚਾਹੁੰਦੇ ਹੋ ਕਰੋ, ਪਰ ਮੈਂ ਇੱਕ ਚੀਜ਼ ਇੱਥੇ ਨਾ ਬੋਲਣਾ ਚਾਹੂੰਗਾ ਕਿ ਪੇਰੈਂਟਸ ਲਈ, ਉਹ ਜਿਹੜੇ ਘਰ ਦੇ ਨੇ ਨਾ, ਉਹ ਅੱਜ ਕੱਲ੍ਹ ਤਾਂ ਬਹੁਤ ਫਰਕ ਪੈ ਗਿਆ। ਜਦੋਂ ਮੈਂ ਸਟਾਰਟ ਕੀਤਾ ਸੀ ਉਦੋਂ ਥੋੜ੍ਹਾ ਜਿਹਾ ਡਿਫਰੈਂਟ ਸੀ ਕੰਮ, ਤੇ ਹੁਣ ਲੋਕੀ ਬਾਹਰ ਨਿਕਲ ਕੇ ਸਮਝ ਆ ਗਈ। ਪਰ ਮੈਂ ਇਹ ਕਹਿਣਾ ਕਿ ਕਦੇ ਵੀ ਨਾ ਬੱਚੇ ਨੂੰ ਕਿਸੇ ਨੂੰ ਤੁਸੀਂ ਉਹ ਨਾ ਕਰੋ ਕਿ ਆਹ ਕੰਮ ਕਰਨੇ ਕਰਨਾ ਜਾਂ ਸਟੱਡੀ ਕਰਨੀ, ਇੰਨੇ ਪਰਸੈਂਟ ਲੈਣੇ ਲੈਣੇ, ਇਹ ਕੰਮ ਨਹੀਂ। ਜੋ ਕਰਨਾ ਚਾਹੁੰਦਾ ਨਾ, ਜੋ ਕੰਮ ਸਹੀ ਹੈ, ਉਹਨੂੰ ਕਰਨ ਦੇਣਾ ਚਾਹੀਦਾ, ਉਹਨੂੰ ਸਪੋਰਟ ਕਰਨੀ ਚਾਹੀਦੀ।
ਦੱਸ ਦਈਏ ਕਿ ਨੌਜਵਾਨ ਕ੍ਰਿਕਟਰ ਸਿਮਰਨਜੀਤ ਸਿੰਘ ਕੰਗ ਨੇ ਆਪਣਾ Cricket ਦਾ ਸਫ਼ਰ ਆਪਣੇ ਪਿੰਡ ਤੋਂ ਹੀ ਸ਼ੁਰੂ ਕੀਤਾ ਸੀ ਤੇ ਚੰਡੀਗੜ੍ਹ ਦੇ ਵਿੱਚ ਛੇ ਸਾਲ ਉਸ ਦੇ ਵੱਲੋਂ ਪ੍ਰੈਕਟਿਸ ਕੀਤੀ ਗਈ, ਜਿਸ ਦੀ ਕਿ ਮਿਹਨਤ ਹੁਣ ਰੰਗ ਲਿਆਈ ਹੈ ਤੇ ਉਸ ਨੂੰ UAE ਦੀ ਟੀਮ ਦੇ ਵੱਲੋਂ ਟੀ ਵੀਹ ਵਰਲਡ ਕੱਪ ਦੇ ਲਈ ਸਿਲੈਕਟ ਕੀਤਾ ਗਿਆ।
Jagbani ਟੀਵੀ ਲਈ ਅਮਰਜੀਤ ਮਾਨ, ਮੋਰਿੰਡਾ।